Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮੇਰੀ ਪਿਆਰੀ ਸਾਧ ਸੰਗਤ ਜੀ, ਮੈਂ ਜੋ ਤੁਹਾਨੂੰ ਸ਼ਬਦ ਦੱਸਣ ਜਾ ਰਹੀ ਹਾਂ, ਇਹ ਸ਼ਬਦ ਸੰਕਟ ਮੋਚਨ ਹੈ। ਸੋ ਇਹ ਸ਼ਬਦ ਜੋ ਵੀ ਪ੍ਰਾਣੀ ਪੂਰੀ ਸ਼ਰਧਾ ਨਾਲ ਤੇ ਪਰਮੇਸ਼ਵਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਪੂਰੀ ਵਿਧੀ ਨਾਲ ਅੰਮ੍ਰਿਤ ਵੇਲੇ ਉੱਠ ਕੇ ਸੋਚ ਇਸ਼ਨਾਨ ਕਰਕੇ ਤੇ ਇਕਾਂਤ ਜਗ੍ਹਾ ਤੇ ਬੈਠ ਕੇ ਧੂਪ ਧੂਪ ਅਗਰਬੱਤੀ ਜਲਾ ਕੇ ਇਕਾਗਰ ਮਨ ਨਾਲ ਚੜ੍ਹਦੇ ਸੂਰਜ ਵੱਲ ਮੂੰਹ ਕਰਕੇ ਇੱਕੀ ਦਿਨ ਇੱਕ ਸੌ ਅੱਠ ਵਾਰੀ ਇਹ ਪਾਠ ਕਰੇਗਾ, ਸੋ ਉਸਦੇ ਕਾਰੋਬਾਰ ਵਿੱਚ ਬਹੁਤ ਹੀ ਜ਼ਿਆਦਾ ਬਰਕਤਾਂ ਆਉਣਗੀਆਂ ਤੇ ਬੇਅੰਤ ਮਾਇਆ ਦੀ ਪ੍ਰਾਪਤੀ ਹੋਵੇਗੀ ਤੇ ਸਾਰੇ ਸੁੱਖ ਪ੍ਰਾਪਤ ਹੋਣਗੇ। ਸੋ ਸਾਧ ਸੰਗਤ ਜੀ, ਪਾਠ ਕਰਨ ਤੋਂ ਬਾਅਦ ਸੱਚੇ ਮਨ ਨਾਲ ਅਰਦਾਸ ਕਰਨੀ ਜੀ, ਤੇ ਜਿਹੜਾ ਜਲ ਹੈ ਇਹ ਆਪ ਛਕਣਾ ਤੇ ਹੋਰਨਾਂ ਨੂੰ ਛਕਾਣਾ, ਬਾਕੀ ਦਾ ਜਲ ਘਰ ਵਿੱਚ ਛਿੜਕਾਅ ਕਰਨਾ ਤੇ ਇੱਕੀ ਦਿਨ ਗੁਰਦੁਆਰੇ ਵੀ ਜਾਣਾ ਹੈ। ਤੇ ਫਿਰ ਦੇਖਣਾ ਸਾਧ ਸੰਗਤ ਜੀ, ਤੁਹਾਡੇ ਘਰ ਖੁਸ਼ੀਆਂ ਹੀ ਖੁਸ਼ੀਆਂ ਹਰ ਪਾਸੋਂ ਆਉਣਗੀਆਂ ਤੇ ਅਪਾਰ ਧਨ ਦੀ ਪ੍ਰਾਪਤੀ ਹੋਵੇਗੀ ਤੇ ਕਿਸੇ ਪ੍ਰਕਾਰ ਦੀ ਤੋਟ ਨਹੀਂ ਆਵੇਗੀ। ਸੋ ਮੈਂ ਤੁਹਾਨੂੰ ਇਹ ਸ਼ਬਦ ਦੱਸਣ ਜਾ ਰਹੀ ਹਾਂ, ਸੋ ਤੁਸੀਂ ਧਿਆਨ ਨਾਲ ਸੁਣਨਾ। ਗਉੜੀ ਗੁਆਰੇਰੀ ਮਹਿਲਾ ਪੰਜਵਾਂ। ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵੈ ਸਹਿ ਸੁਭਾਏ। ਰਹਾਉ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਪਰੇ ਭੰਡਾਰ ਅਖੁੱਟ ਅਤੋਲ। ਖਾਵੈ ਖਰਚੈ ਰਲ ਮਿਲ ਪਾਈ, ਤੋਟ ਨਾ ਆਵੈ ਵਧੋ ਜਾਈ। ਕਹੁ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਸੋ ਸਾਧ ਸੰਗਤ ਜੀ, ਇਹ ਸ਼ਬਦ ਨੂੰ ਤੁਸੀਂ ਇੱਕ ਸੌ ਅੱਠ ਵਾਰੀ ਰੋਜ਼ ਪੜ੍ਹਨਾ ਤੇ ਪਰਮਾਤਮਾ ਤੁਹਾਡੇ ਘਰ ਬਹੁਤ ਖੁਸ਼ੀਆਂ ਲਿਆਵੇਗਾ। ਸੋ ਮੇਰੀ ਪਿਆਰੀ ਸਾਧ ਸੰਗਤ ਜੀ, ਇਹ ਸੰਕਟ ਮੋਚਨ ਸ਼ਬਦ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਕਮੈਂਟ ਵਿੱਚ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ ਜ਼ਰੂਰ ਲਿਖਣਾ ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।